ਜਿੱਦਣ ਦੇ ਚੀਮਾ ਸਾਹਿਬ ਨੇ ਚੋਣ ਮੁਹਿੰਮ ਸ਼ੁਰੂ ਕੀਤੀ ਆ ਤੇ ਉਦਣ ਤੋਂ ਹੀ ਮੈਂ ਦੇ ਨਾਲ ਆ ਤੇ ਵੱਖਰੇ ਵੱਖਰੇ ਹਲਕਿਆਂ ਦੇ ਵਿੱਚ ਮੀਟਿੰਗ ਕਰ ਰਹੇ ਨੇ। ਤੇ ਪਹਿਲੀ ਮੀਟਿੰਗ ਜਿਹੜੀ ਸੀ, ਅਸੀਂ ਨੌ ਹਲਕਾ ਇੰਚਾਰਜਾਂ ਨੇ ਇਕੱਠੇ ਹੋ ਕੇ ਬਟਾਲੇ ਲਾਗੇ ਨੌਸ਼ਹਿਰਾ ਮਾਜਰਾ 'ਚ ਕੀਤੀ। ਤੇ ਪਹਿਲੀਆਂ ਚੋਣਾਂ ਵੀ ਵੇਖੀਆਂ ਨੇ, ਪਰ ਜਿੱਦਾਂ ਐਰਕਾਂ ਵਰਕਰਾਂ ਉਤਸ਼ਾਹ ਆ ਉਹ ਪਹਿਲਾਂ ਨਹੀਂ ਹੁੰਦਾ ਰਿਹਾ, ਕਿਉਂਕਿ ਲੋਕ ਇਹ ਮਨ ਬਣਾ ਚੁੱਕੇ ਨੇ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਨੇ ਉਹ ਨੈਸ਼ਨਲ ਪਾਰਟੀਆਂ ਨੇ ਤੇ ਖੇਤਰੀ ਪਾਰਟੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਦਲਜੀਤ ਸਿੰਘ ਚੀਮਾ ਨੇ। ਜੇ ਪੰਜਾਬ ਦੀ ਗੱਲ ਕਰ ਸਕਦੇ ਨੇ, ਜੇ ਪੰਜਾਬ ਨੂੰ ਬਚਾਉਣਾ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਲੋਕਾਂ ਨੇ ਮਨ ਬਣਾਇਆ ਵੀ ਚੀਮਾ ਸਾਹਿਬ ਨੂੰ ਜਿਤਾਉਣਗੇ ਤੇ ਬਾਕੀ ਪੰਜਾਬ ਵਿੱਚ ਵੀ ਹਵਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਚੱਲੀ ਹੈ। ਅੱਜ ਜਿਹੜੀ ਮੀਟਿੰਗ ਹੋਈ ਹੈ, ਅੱਜ ਪਤਵੰਤੇ ਸੱਜਣਾਂ ਨੂੰ ਮੈਂ ਫੋਨ ਕੀਤੇ ਸਨ, ਪਰ ਤੁਸੀਂ ਵੇਖ ਲਿਆ ਕਿ ਹਜ਼ਾਰ ਪੰਦਰਾਂ ਸੌ ਬੰਦਾ ਇਕੱਠਾ ਹੋਇਆ। ਵਾਢੀ ਦੇ ਦਿਨਾਂ ਦੇ ਵਿੱਚ ਆਉਣਾ ਐਡਾ ਵੱਡਾ ਇਕੱਠ ਬੜੀ ਵੱਡੀ ਗੱਲ ਆ। ਸੋ ਲੋਕ ਇਹ ਗੱਲ ਸਮਝਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜਿਹੜੀ ਪੰਜਾਬ ਦੀ ਗੱਲ ਕਰਦੀ ਹੈ। ਇਸ ਕਰਕੇ ਲੋਕਾਂ ਨੇ ਮਨ ਬਣਾਇਆ ਕਿ ਚੀਮਾ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਾਂਗੇ ਤਾਂ ਜੋ ਇਹ ਪੰਜਾਬ ਦੀ ਔਰ ਸਾਡੇ ਹਲਕੇ ਦੀ ਉੱਥੇ ਗੱਲ ਕਰ ਸਕਣਗੇ।
ਦੇਖੋ, ਅੱਜ ਦੋ ਜਗ੍ਹਾ ਦੇ ਉੱਤੇ ਅਸੀਂ ਵਰਕਰਸ ਮੀਟਿੰਗ ਰੱਖੀਆਂ ਸੀ। ਪਹਿਲਾਂ ਦੀਨਾਨਗਰ ਹਲਕੇ ਦੇ ਪਟੋਆ ਦੇ ਵਿੱਚ ਔਰ ਦੂਜਾ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਸਾਹਿਬ ਨੇ ਆਪਣੇ ਗੁਰਦਾਸਪੁਰ ਹਲਕੇ ਦੇ ਵਿੱਚ ਇੱਥੇ ਰੱਖੀ। ਤੁਸੀਂ ਆਪ ਹੀ ਆਪਣੇ ਇਕੱਠ ਵੀ ਦੇਖ ਲਿਆ ਔਰ ਲੋਕਾਂ ਦਾ ਉਤਸ਼ਾਹ ਵੀ ਦੇਖ ਲਿਆ। ਜਿਸ ਤਰ੍ਹਾਂ ਦਾ ਮਾਹੌਲ ਇੱਥੇ ਸੀਗਾ, ਇਸੇ ਤਰ੍ਹਾਂ ਦੇ ਮਾਹੌਲ ਸਵੇਰੇ ਪਟੋਆ ਦੇ ਵਿੱਚ ਸੀ। ਐਡਾ ਵੱਡਾ ਇਕੱਠ ਹੋਣਾ, ਹਾਲੇ ਵਾਢੀ ਵੀ ਨਾਲ ਨਾਲ ਚੱਲ ਰਹੀ ਹੈ ਔਰ ਇਹਨਾਂ ਵਰਕਰਾਂ ਦੇ ਵਿੱਚ ਜੋਸ਼ ਹੋਣਾ। ਐਤਕੀ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਚਾਹੁੰਦਾ ਹੈ ਕਿ ਅਸੀਂ ਬੜੀ ਦੇਰ ਬਾਅਦ ਸਾਡੇ ਹਿੱਸੇ ਜਿਹੜੀ ਸੀਟ ਹੈ ਗੁਰਦਾਸਪੁਰ ਪਾਰਲੀਮੈਂਟ ਦੀ ਆਈ ਹੈ ਔਰ ਹਰ ਹਾਲਤ ਦੇ ਵਿੱਚ ਅਸੀਂ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਔਰ ਲੋਕੀ ਜਿਹੜੇ ਪਹਿਲੇ ਉਮੀਦਵਾਰ ਜਿਹੜੇ ਬੰਬੇ ਤੋਂ ਆਉਂਦੇ ਰਹੇ ਆ, ਉਹਨਾਂ ਦੇ ਕੰਮ ਤੋਂ ਵੀ ਲੋਕਾਂ ਨੂੰ ਨਿਰਾਸ਼ਾ। ਕਾਂਗਰਸ ਨੇ ਜਿਹੜੀਆਂ ਪਿਛਲੇ ਸਮੇਂ 'ਚ ਵਿਸ਼ਵਾਸਘਾਤ ਪੰਜਾਬ ਦੇ ਨਾਲ ਕੀਤਾ, ਉਹਦੇ ਵੀ ਲੋਕੀ ਹੁਣ ਡਟ ਕੇ ਉਹਦਾ ਹਿਸਾਬ ਕਿਤਾਬ ਲੈਣ ਵਾਸਤੇ ਤਿਆਰ ਹੈ। ਔਰ ਆਮ ਆਦਮੀ ਪਾਰਟੀ ਨੇ ਜਿਹੜਾ ਸੱਤਿਆਨਾਸ਼ ਦੋ ਸਾਲਾਂ ਦੇ ਵਿੱਚ ਪੰਜਾਬ ਦਾ ਕੀਤਾ, ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੜਾਇਆ, ਇੰਨੀ ਬਦਅਮਨੀ ਆ ਸੂਬੇ ਦੇ ਵਿੱਚ, ਲੁੱਟਾਂ ਖੋਹਾਂ, ਡਾਕੇ, ਹਰ ਕੰਮ ਜਿਹੜਾ ਹੈਗਾ ਸੂਬੇ ਦੇ ਵਿੱਚ ਡਿਵੈਲਪਮੈਂਟ ਖਤਮ ਹੋ ਗਈ।
ਕਾਦੀਆਂ ਹਲਕੇ ਦੇ ਸਾਡੇ ਬਹੁਤ ਹੀ ਮਿਹਨਤੀ ਆਗੂ, ਹਲਕੇ ਦੇ ਇੰਚਾਰਜ ਸਰਦਾਰ ਰੋਹਿਤਪਾਲ ਸਿੰਘ ਜੀ ਮਾਲ ਸਾਹਿਬ, ਦੀਨਾਨਗਰ ਹਲਕੇ ਦੇ ਸਾਡੇ ਇੰਚਾਰਜ ਸਾਹਿਬ ਕਮਲਦੀਪ ਚਾਵਲਾ ਜੀ, ਪਾਰਟੀ ਦੇ ਮੇਰੇ ਸੀਨੀਅਰ ਸਾਥੀ ਔਰ ਪਾਰਟੀ ਦੇ ਜ਼ਿਲ੍ਹੇ ਮਿਰਪੁਰ ਰੇਲਵੇ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਜੀ, ਸ਼ਹਿਰੀ ਪ੍ਰਧਾਨ।
ਇਸ ਸਰਕਾਰ ਦੀ ਕਾਰਗੁਜ਼ਾਰੀ ਦਾ ਵੀ ਲੋਕੀ ਜਿਹੜਾ ਇਸ ਸਰਕਾਰ ਤੋਂ ਹਿਸਾਬ ਕਿਤਾਬ ਲੈਣ। ਔਰ ਜੋ ਕਿਸਾਨਾਂ ਦੇ ਨਾਲ ਬੀਜੇਪੀ ਕਰ ਰਹੀ ਹੈ, ਜਿਸ ਤਰੀਕੇ ਉਹਨਾਂ ਦੇ ਅੰਦੋਲਨ ਨੂੰ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਡੀਲ ਕੀਤਾ, ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤੇ ਆ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਛੱਡੇ ਆ, ਸਿੱਧੀਆਂ ਗੋਲੀਆਂ ਚਲਾਈਆਂ। ਕਿਸਾਨੀ ਦੇ ਵਿੱਚ ਵੀ ਬਹੁਤ ਵੱਡਾ ਰੋਸ ਬੀਜੇਪੀ ਦੇ ਖਿਲਾਫ।
ਉਹ
ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇਕੱਲੇ ਚੱਲਣ ਦਾ ਫੈਸਲਾ ਕੀਤਾ ਔਰ ਪੰਜਾਬ ਦੇ ਪੰਥ ਦੇ ਹਿੱਤਾਂ ਦੀ ਪਹਿਰੇਦਾਰੀ ਕਰਨ ਦਾ ਜਿਹੜਾ ਇਸ ਵਕਤ ਮਤਾ ਪਾਸ ਕੀਤਾ, ਉਹਦੇ ਕਰਕੇ ਸਾਰਾ ਪੰਜਾਬ ਇਕਜੁੱਟ ਹੋ ਕੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਖੜਾ ਔਰ ਮੈਂ ਆਸ ਕਰਦਾ ਕਿ ਵੱਡੀ ਜਿੱਤ ਸਾਡੀ ਹੋਊ।
ਚੀਮਾ ਚੀਮਾ ਸਾਹਿਬ, ਸਿੱਖਿਆ ਤੱਕ ਤੱਕ ਤੋਂ
ਮੈਂ ਜੀ ਅੱਜ ਸਾਡੇ
ਗਿਆ ਹੈ, ਕਿਸ ਤਰ੍ਹਾਂ ਦਾ ਮਨੋਬਲ ਕਿੰਨਾ ਕੁ ਵੱਧ ਰਿਹਾ?
ਇਹ ਦੇਖੋ, ਇਹ ਆਮ ਤੌਰ ਤੇ ਵਿਧਾਨ ਸਭਾ ਦੀਆਂ ਇਲੈਕਸ਼ਨਾਂ 'ਚ ਇਹ ਸੀਨ ਦੇਖਣ ਨੂੰ ਮਿਲਦੇ ਆ ਜਿਹੜੇ ਪਾਰਲੀਮੈਂਟ ਦੇ ਵਿੱਚ ਜਿਹੜੇ ਤੁਹਾਡੇ ਸਾਹਮਣੇ ਆ।
ਹਲਕੇ ਦੇ ਭਰਪੂਰ ਜੇ ਜਿਹੜੇ ਐਕਟਿਵ ਵਰਕਰ ਨੇ, ਤੇ ਜਿੱਥੇ ਜਿੱਥੇ ਤੁਹਾਡੀ ਵਾਕਫੀਅਤ ਆ, ਜੇ ਮੈਨੂੰ ਕੋ ਮਿਲਣਾ ਮੈਨੂੰ ਮਿਲਾ ਦਿਓ, ਜੇ ਖੜਨਾ ਕਿਤੇ ਮੈਨੂੰ ਲੈ ਜਿਓ, ਜੇ ਚੀਮਾ ਸਾਹਿਬ ਤੋਂ ਕੋਈ ਪ੍ਰੋਬਲਮ ਹੈ ਚੀਮਾ ਸਾਹਿਬ ਨੂੰ ਮਿਲਾ ਦਿਓ।
ਇਹ ਉਤਸ਼ਾਹ ਹੁੰਦਾ, ਵਰਕਰ ਦਾ ਚਾਅ ਹੁੰਦਾ। ਇਸ ਕਰਕੇ ਮੈਂ ਰਿਣੀ ਆ ਸਾਰੇ ਹਲਕੇ ਦੇ ਵਰਕਰਾਂ ਦਾ, ਸਾਡੇ ਹਲਕਾ ਇੰਚਾਰਜ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਸਾਹਿਬ।
ਇਸ ਕਰਕੇ ਤੁਹਾਡੇ ਨਾਲ ਖੇਚਲ ਦਿੱਤੀ ਹੈ। ਇੱਕ ਬਹੁਤ ਵੱਡਾ ਇਕੱਠ, ਜੋ ਟਰਾਲੀਆਂ ਤੇ ਰੱਸੀਆਂ ਤੇ ਬੰਦੇ ਨਹੀਂ ਜਾਂਦੇ, ਕਿਉਂਕਿ ਹਾਲੇ ਅਸੀਂ
ਮੁੱਖ ਮੰਤਰੀ ਸਾਹਿਬ ਤੇਰਾਂ ਜ਼ੀਰੋ ਕਹਿ ਰਹੇ ਆ ਜੀ, ਤੁਸੀਂ ਵੀ ਇੱਕ ਬੁਲਾ ਰਹੇ ਹੋ, ਤੇਰਾਂ ਜ਼ੀਰੋ ਕਿਸ ਤਰ੍ਹਾਂ ਦੇਖਦੇ ਹੋ ਦੋ ਸਾਲਾਂ ਦੇ ਕਾਰਜਕਾਲ ਨੂੰ?
ਦੇਖੋ, ਜ਼ੀਰੋ ਤਾਂ ਪੱਕੀ ਆ, ਠੀਕ ਹੈ ਨਾ?
ਇਸ ਚੋਣ ਨੂੰ ਹੌਲੀ ਹੌਲੀ ਸਰਗਰਮ ਕਰ ਰਹੇ ਹਾਂ।
ਇਸ ਕਰਕੇ ਜ਼ੀਰੋ ਹੀ ਰਹਿਣੀ ਹੈ, ਕਿਉਂਕਿ ਜਦੋਂ ਕਾਰਗੁਜ਼ਾਰੀ ਜ਼ੀਰੋ ਹੈ ਤੇ ਫਿਰ ਤੁਸੀਂ ਸੀਟਾਂ ਕਿੱਥੋਂ ਐਕਸਪੈਕਟ ਕਰਦੇ?
ਹਾਲੇ ਵੱਡੀਆਂ ਰੈਲੀਆਂ ਕਰਨੀਆਂ।
ਇਹਨਾਂ ਨੇ ਹਰ ਸੰਭਵ ਕੋਸ਼ਿਸ਼ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਤੇ ਬੀਜੇਪੀ ਦਾ ਗੁਪਤ ਸਮਝੌਤਾ ਹੋ ਜਾਏ ਤਾਂ ਜੋ ਕਿਸੇ ਤਰ੍ਹਾਂ ਇੱਜ਼ਤ ਬਚ ਜਾਵੇ, ਕਿਉਂਕਿ ਦਿੱਲੀ ਦੇ ਵਿੱਚ ਤਾਂ ਖੁੱਲ੍ਹਾ ਸਮਝੌਤਾ, ਬਾਕੀ ਦੇਸ਼ ਦੇ ਵਿੱਚ ਕਾਂਗਰਸ ਦੇ ਨਾਲ ਖੁੱਲ੍ਹਾ ਸਮਝੌਤਾ। ਇੱਥੇ ਜਿਹੜਾ ਡਰਦੇ ਜਿਹੜਾ ਬਾਹਰ ਪਰਦਾ ਰੱਖਣਾ ਚਾਹੁੰਦੇ ਆ, ਅੰਦਰ ਖਾਤੇ ਸੀਟਾਂ ਦੀ ਐਡਜਸਟਮੈਂਟ ਕਰਕੇ ਤੇ ਸਮਝੌਤਾ ਕਰਕੇ ਆਪਣੀ ਇੱਜ਼ਤ ਬਚਾਉਣੀ। ਪਰ ਜਨਤਾ ਇਹਨਾਂ ਦੀ ਹਰ ਚਾਲ ਨੂੰ ਚੰਗੀ ਤਰ੍ਹਾਂ ਸਮਝਦੀ ਵੀ ਸੈਂਟਰਲ ਲੀਡਰਸ਼ਿਪ ਦੋਨਾਂ ਦੀ ਇਕੱਠੀ ਹੋਵੇ, ਉੱਥੇ ਧਰਨੇ ਵੀ ਇਕੱਠੇ ਲੱਗਣ, ਉੱਥੇ ਮੁਜ਼ਾਹਰੇ ਵੀ ਇਕੱਠੇ ਹੋਣ, ਉੱਥੇ ਇਲੈਕਸ਼ਨ ਵੀ ਇਕੱਠੀ ਹੋਵੇ, ਤੇ ਪੰਜਾਬ ਦੇ ਵਿੱਚ ਉਹੀ ਪਾਰਟੀਆਂ ਵੱਖਰੇ ਵੱਖਰੇ ਹੋਣ ਦਾ ਦਾਅਵਾ ਕਰਨ, ਤੇ ਇਸ ਤਰ੍ਹਾਂ ਲੋਕਾਂ ਨੂੰ ਜਿਹੜਾ ਹੈਗਾ ਗੁੰਮਰਾਹ ਨਹੀਂ ਕੀਤਾ ਜਾ ਸਕਦਾ।
ਚੀਮਾ ਸਾਹਿਬ, ਤੁਸੀਂ ਗੁਰਦਾਸਪੁਰ ਦੇ ਹੋ, ਪਿਛਲੀ ਵਾਰ ਵੀ ਰਿਹਾ, ਪਰ ਜੋ ਗੁਰਦਾਸਪੁਰ ਹਲਕਾ ਪਿਛਲੀ ਵਾਰ ਤੋਂ ਵਾਂਝਾ ਰਹਿ ਗਿਆ, ਜੋ ਸੰਨੀ ਦਿਓਲ ਕਰਕੇ, ਲੱਗਦਾ ਕਿ ਇਸ ਵਾਰ ਪੂਰਾ ਹੋਏਗਾ?
ਨਹੀਂ, ਦੇਖੋ, ਮੈਂ ਤਾਂ ਹਮੇਸ਼ਾ ਇੱਕ ਫੌਜੀ ਵਾਂਗੂ ਡਿਊਟੀ ਦਿੱਤੀ। ਪਹਿਲਾਂ ਪਾਰਟੀ ਨੇ ਉੱਥੇ ਭੇਜਿਆ ਸੀ ਰੋਪੜ, ਤੇ ਜਾ ਕੇ ਪੁੱਛ ਲਓ ਵੀ ਇੱਕ ਦਿਨ ਵੀ ਕਦੀ ਹਲਕੇ ਤੋਂ ਬਾਹਰ ਨਹੀਂ ਨਿਕਲਿਆ ਸੀ। ਦੋ ਹਜ਼ਾਰ ਨੌ 'ਚ ਉੱਥੇ ਪਾਰਲੀਮੈਂਟ ਲੜੀ ਸੀ ਤੇ ਅੱਜ ਤੱਕ ਪਾਰਲੀਮੈਂਟ ਵਾਲੇ ਦੇ ਨਾਲ ਵੀ ਸੰਪਰਕ। ਹੁਣ ਇੱਥੇ ਡਿਊਟੀ ਲੱਗ ਗਈ ਤੇ ਫੌਜੀ ਵਾਲਾ ਕੰਮ ਹੈ, ਜਦੋਂ ਲੱਗੀ ਹੈ ਤਾਂ ਮੇਰਾ ਆਪਣਾ ਜ਼ਿਲ੍ਹਾ, ਇੱਥੇ ਦਾ ਮੈਂ ਜੰਮਪਲ ਆ, ਇੱਥੇ ਹੀ ਦਸਵੀਂ ਤੱਕ ਪੜ੍ਹਿਆ, ਇੱਥੇ ਹੀ ਰਾਜਨੀਤੀ ਸ਼ੁਰੂ ਕੀਤੀ, ਇੱਥੇ ਹੁਣ ਪੱਕਾ ਡੇਰਾ ਲਾ ਲਿਆ। ਉਹ ਬੰਦੇ ਰਾਜਨੀਤੀ 'ਚ ਪਹਿਲੀ ਗੱਲ ਹੈ, ਉਹਨਾਂ ਦਾ ਰਾਜਨੀਤੀ ਨਾਲ ਵਲ ਵਾਸਤਾ ਨਹੀਂ। ਪਾਰਟੀਆਂ ਇੱਕ ਇੱਕ ਮਾਹੌਲ ਬਣਾਉਣ ਵਾਸਤੇ ਜਿੱਥੇ ਕੈਂਡੀਡੇਟ ਨਾ ਹੋਵੇ ਉੱਥੇ ਲਿਆ ਕੇ ਖੜ੍ਹਾ ਕਰ ਦਿੰਦੀਆਂ। ਉਹੋ ਜਿਹੇ ਮਾਹੌਲ ਦੇ ਵਿੱਚ ਜਿਹੜੀ ਆ ਉਹ ਸੀਟ ਤਾਂ ਜਿੱਤ ਲੈਂਦੀ ਪਰ ਹਲਕਾ ਹਾਰ ਜਾਂਦੀ। ਜਿੱਥੇ ਵੀ ਇਸ ਤਰ੍ਹਾਂ ਜਿਹੜਾ ਕੋਈ ਆਰਟਿਸਟ ਲਿਆ ਕੇ, ਫਿਲਮ ਸਟਾਰ ਲਿਆ ਕੇ, ਮੈਂ ਕੋਈ ਫਿਲਮ ਸਟਾਰਾਂ ਦੇ ਖਿਲਾਫ ਨਹੀਂ ਹੈ, ਬਹੁਤ ਥੋੜ੍ਹੇ ਬੰਦੇ ਆ ਉਹਨਾਂ ਚੋਂ ਜਿਹੜੇ ਸਮਾਜ ਸੇਵਾ ਦੇ ਵਿੱਚ ਲਗਾਤਾਰ ਆਪਣੇ ਆਪ ਨੂੰ ਢਾਲਦੇ ਆ। ਜ਼ਿਆਦਾਤਰ ਉਹਨਾਂ ਦਾ ਜਿਹੜਾ ਵਰਕਿੰਗ ਸਟਾਈਲ ਹੁੰਦਾ ਉਹ ਇਸ ਤਰ੍ਹਾਂ ਦੀ ਵਰਕਿੰਗ ਉਹਨਾਂ ਨੂੰ ਸੂਟ ਨਹੀਂ ਕਰਦੀ, ਪਰ ਉਦੋਂ ਪਾਰਟੀਆਂ ਉਹਨਾਂ ਨੂੰ ਕੰਪੈਲ ਕਰਕੇ ਲੈ ਆਉਂਦੀਆਂ, ਇਹੀ ਕਹਿ ਕੇ ਲੈ ਕੇ ਆਉਂਦੀਆਂ ਵੀ ਤੂੰ ਸੀਟ ਜਿੱਤ ਕੇ ਬਸ ਵਿਹਲਾ।
ਪ੍ਰੋਟੋਕਾਲ ਦੇ ਅਕੋਰਡਿੰਗ ਤੇ ਮੇਰਾ ਬਣਦਾ। ਗੁਰਦਾਸਪੁਰ ਲੋਕ ਸਭਾ ਹਲਕੇ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਜੀ ਔਰ
ਉਹਦੇ ਨਾਲ ਪਬਲਿਕ ਨੂੰ ਬਹੁਤ ਵੱਡਾ ਨੁਕਸਾਨ।
ਅੱਜ ਬੱਬੇਹਾਲੀ ਸਾਹਿਬ ਵਿੱਚ ਅ, ਬਹੁਤ ਹੁੰਗਾਰਾ ਮਿਲਿਆ ਜੀ ਵਰਕਰਾਂ ਦਾ।
ਸਾਡੇ ਇਸ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀ ਆਨ ਤੇ ਸ਼ਾਨ ਗੁਰਬਚਨ ਸਿੰਘ ਜੀ
ਤੁਸੀਂ ਦੇਖਿਆ ਮੀਟਿੰਗ ਦੀ ਰੈਲੀ ਤੁਸੀਂ ਕਹਿਣਾ ਕਿ ਕਿੱਦਾਂ ਦੇਖਦੇ ਪਏ ਹੋ?
ਦੇਖੋ, ਜਿੰਨਾ ਕਾਂਗਰਸ ਨੇ ਸਤਾਇਆ ਵਰਕਰਾਂ ਨੂੰ, ਜਿੰਨੀ ਜ਼ਿਆਦਤੀ ਹਲਕੇ ਦੇ ਵਿੱਚ ਲੋਕਾਂ ਦੇ ਉੱਤੇ ਹੋਈ ਆ, ਜਿੰਨੇ ਪਰਚੇ ਜਿਹੜੇ ਲੋਕਾਂ ਦੇ ਨਾਲ ਹੋਏ ਆ, ਕਾਰੋਬਾਰ ਲੋਕਾਂ ਦੇ ਜਿਹੜੇ ਖਰਾਬ ਕੀਤੇ ਗਏ ਆ, ਤੇ ਹੁਣ ਜਦੋਂ ਫਿਰ ਇਲੈਕਸ਼ਨਾਂ ਦਾ ਜਾਂ ਸਮਾਂ ਹੁੰਦਾ, ਲੋਕੀ ਹਿਸਾਬ ਕਿਤਾਬ ਲੈਂਦੇ।
ਬੱਬੇਹਾਲੀ ਸਾਹਿਬ ਦੀਨਾਨਗਰ ਹਲਕੇ ਦੇ ਬੈਠੇ ਹਨ। ਮੈਂ ਸਾਰਿਆਂ ਨੂੰ ਅੱਜ ਇਸ ਬਹੁਤ ਵੱਡੀ ਰੈਲੀ ਦੀ ਖੁਸ਼ੀ ਤੇ ਵਧਾਈ ਦਿੰਦਾ ਹਾਂ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਔਰ ਆਓ ਇੱਕ ਜ਼ੋਰਦਾਰ ਆਪਾਂ ਨਾਰਾ ਬੁਲੰਦ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹਾਲੇਲੂਇਆ।
ਆਮ ਆਦਮੀ ਪਾਰਟੀ ਤੇਰਾਂ ਕੈਂਡੀਡੇਟ ਐਲਾਨੇ ਉਹਨਾਂ ਨੇ, ਇੱਕ ਵੀ ਜਿਹੜਾ ਹੈ ਕੋਈ ਆਮ ਆਦਮੀ ਵਾਲਾ ਨਹੀਂ ਨਿਕਲਿਆ। ਸਾਰੇ ਹੀ ਜਿਹੜੇ ਮੁਸਲਿਮ ਦੇ ਤੌਰ ਤੇ, ਖਾਸ ਕਰਕੇ ਬੀਜੇਪੀ ਦੀ ਨੁਮਾਇੰਦਗੀ ਸੀ।
ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ।
ਵੋਟਾਂ ਹਾਲੇ ਕਿ ਹਜ਼ਾਰ ਹਜ਼ਾਰ ਰੁਪਇਆ ਦਾ ਵਾਅਦੇ ਕਰਕੇ ਕਰਦੇ।
ਦੇਖੋ, ਉਦੋਂ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਸੀ, ਲੋਕਾਂ ਨੂੰ ਮੂਰਖ ਬਣਾਉਣਾ ਸੀ ਤੇ ਇਹਨਾਂ ਨੇ ਢੋਂਗ ਰਚੇ। ਕਿਸੇ ਨੇ ਗਲ 'ਚ ਮਫਲਰ ਪਾ ਲਿਆ, ਕਿਸੇ ਨੇ ਕੱਪੜੇ ਉੱਦਾਂ ਦੇ ਸਵਾ ਲਏ, ਤੇ ਹੁਣ ਮਫਲਰ ਵਾਲੇ ਦੇ ਘਰ ਤੇ ਇੱਕ ਸੌ ਪਝੱਤਰ ਕਰੋੜ ਦਾ ਸ਼ੀਸ਼ ਮਹਿਲ ਸਰਕਾਰੀ ਘਰ, ਪ੍ਰਾਈਵੇਟ ਕਿੱਥੇ ਬਣਾਇਆ ਹੋਊਗਾ, ਕੀ ਕੀਤਾ ਹੋਊਗਾ, ਉਹ ਤਾਂ ਹੁਣ ਹੌਲੀ ਹੌਲੀ ਸੀਬੀਆਈ ਦੱਸੂਗੀ। ਤੇ ਕਰਪਸ਼ਨ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਹੈ, ਤੇ ਹੁਣ ਆਮ ਆਦਮੀ ਕਿੱਥੋਂ ਲੱਭੇ?
ਜੀ ਜੀ।
ਇਹ ਤਾਂ ਉਦੋਂ ਇੱਕ ਇਹਨਾਂ ਨੇ ਮਖੌਟਾ ਪਾਇਆ ਸੀ ਇਮਾਨਦਾਰੀ ਦਾ, ਉਹ ਮਖੌਟਾ ਹੁਣ ਉਤਰ ਗਿਆ। ਤੇ ਹੁਣ ਤੇ ਇਹਨਾਂ ਦੇ ਨੇੜੇ ਲੱਗਣ ਨੂੰ ਤਿਆਰ ਨਹੀਂ, ਜਿਹੜੇ ਅੰਦਰ ਬੈਠੇ ਉਹ ਭੱਜਣ ਨੂੰ ਤਿਆਰ ਆ। ਧੱਕੇ ਨਾਲ ਮੰਤਰੀ ਖੜੇ ਕੀਤੇ, ਇਸੇ ਕਰਕੇ ਕਿ ਕੈਂਡੀਡੇਟ ਹੈ ਨਹੀਂ ਸੀਗੇ। ਇਸ ਲਈ ਇਹ ਤਾਂ ਤੁਸੀਂ ਹੌਲੀ ਹੌਲੀ ਸਮਾਂ ਆਉਣ ਦਿਓ ਅੱਗੇ, ਇਹਨਾਂ ਨੂੰ ਲੋਕੀ ਜਿਹੜਾ ਪੂਰੀ ਤਰ੍ਹਾਂ ਸਬਕ ਸਿਖਾਉਣਗੇ।
ਕਿਸਾਨ ਅ, ਪੰਜਾਬ ਕੇ ਖੇਤੀ ਪ੍ਰਧਾਨ ਸੂਬਾ ਹੈ ਸਰਦਾਰ ਜੀ, ਆਪਣੇ ਅ, ਮੰਗਾਂ ਕਰਕੇ ਜਿਹੜੀ ਹੈ ਨਾ ਦਿੱਲੀ ਵੜਨ ਦਿੱਤਾ ਜਾਂਦਾ, ਜੇ ਕਿਤੇ ਮੰਗ ਰੱਖਦੇ ਨੇ ਡਾਂਗਾ ਦੀ, ਹੁਣ ਇਹਨਾਂ ਦੀਆਂ ਸਪੀਡਾਂ ਚੈੱਕ ਹੋ ਰਹੀਆਂ ਜੀ ਕੈਂਡੀਡੇਟਸ ਦੀਆਂ।
ਇਹ ਕੁਦਰਤੀ ਗੱਲ ਹੈ, ਜੋ ਕੁਛ ਤਸ਼ੱਦਦ ਕਿਸਾਨੀ ਦੇ ਨਾਲ ਹੋਇਆ ਔਰ ਜਿਸ ਤਰੀਕੇ ਕਿਸਾਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਆਪਣੇ ਹੱਕਾਂ ਵਾਸਤੇ ਕੋਈ ਅੰਦੋਲਨ ਕਰਦਾ ਹੈ, ਕਦੀ ਉਹਨੂੰ ਤੁਸੀਂ ਵੱਖਵਾਦੀ ਲੇਬਲ ਕਰਦੇ ਹੋ, ਕਦੀ ਅੱਤਵਾਦੀ ਲੇਬਲ ਕਰਦੇ ਹੋ, ਕਦੀ ਏਜੰਸੀਆਂ ਦੇ ਰਾਹੀਂ ਉਹਨਾਂ ਨੂੰ ਨੋਟਿਸ ਭੇਜਦੇ ਹੋ। ਤੇ ਇਹ ਜਿਹੜਾ ਜਿਸ ਤਰੀਕੇ ਦਾ ਮਾਹੌਲ ਕੇਂਦਰ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਫਿਰ ਇਹੀ ਰੋਸ ਇਸ ਤਰ੍ਹਾਂ ਹੀ ਨਜ਼ਰ ਆਉਂਦਾ। ਅੱਜ ਤੁਸੀਂ ਦੇਖੋ ਨਾ ਹਾਲਤ ਕੀ ਹੋਈ ਪਈ ਹੈ ਕਿ ਜਿਹੜਾ ਖੇਤੀ ਪ੍ਰਧਾਨ ਸੂਬਾ ਉਹਦੇ ਵਿੱਚ ਬੀਜੇਪੀ ਕਿਤੇ ਜਿਹੜੀ ਹੈ ਕਿਸੇ ਸ਼ਹਿਰ ਤੋਂ ਬਾਹਰ ਨਿਕਲ ਕੇ ਸ਼ਹਿਰਾਂ ਦੇ ਵਿੱਚ ਆ ਕੇ ਵੀ ਉਹਨਾਂ ਦਾ ਜਿਹੜਾ ਵਿਰੋਧ ਜਿਹੜਾ ਉਹ ਕਰ ਰਿਹਾ।
ਜੀ
ਔਰ ਜਿਹੜੇ ਕਹਿੰਦੇ ਸੀ ਸਾਡੀ ਬੜੀ ਸਟਰੈਂਥ ਹੈ, ਹੁਣ ਉਮੀਦਵਾਰ ਤੇ ਉਹਨਾਂ ਕੋਲ ਹੈ ਨਹੀਂ।
ਜੀ ਜੀ।
ਉਮੀਦਵਾਰ ਕੋਈ ਕਾਂਗਰਸ ਤੋਂ ਲਿਆ ਰਹੇ, ਕੋਈ ਕਿਤੋਂ ਲਿਆ ਰਹੇ, ਕੋਈ ਕਿਤੋਂ ਲਿਆ ਰਹੇ।
ਠੀਕ, thank you.